ਕਿੰਨਾ ਕੁ ਪ੍ਰਾਊਡ ਫੀਲ ਹੋਇਆ ਸੀ?
ਸੀ, ਜਦੋਂ ਕੋਈ ਟੈਲੈਂਟ ਅੱਗੇ ਜਾਂਦਾ, ਸਭ ਤੋਂ ਪਹਿਲਾਂ ਤਾਂ ਟੈਲੈਂਟ ਆਪਣੇ ਕਰਕੇ ਹੀ ਅੱਗੇ ਜਾਂਦਾ, ਆਪਦੇ ਆਪ ਕਰਕੇ ਹੀ ਅੱਗੇ ਜਾਂਦਾ ਕਿ ਉਹ ਕਿੰਨਾ ਕੁ, ਕੋਈ ਵੀ ਆਰਟਿਸਟ ਆਪਣੇ ਆਪ ਦਾ, ਉਹਦਾ ਆਰਟਿਸਟ ਦਾ ਵਿਜ਼ਨ ਕੀ ਹੈ, ਉਹ ਕੀ ਕਰਨਾ ਚਾਹੁੰਦਾ, ਕਿੰਨਾ ਕੁ ਸੋਚਦਾ ਕਿ ਮੈਂ ਪਰਫੈਕਸ਼ਨ ਦੇ ਵਿੱਚ ਕਰਾਂ ਅਤੇ ਵਧੀਆ ਕਰਾਂ। ਮੈਂ ਭਾਵੇਂ ਕੋਈ ਹੋਰ, ਇਹ ਸਾਰੇ ਕੰਬੀਨੇਸ਼ਨ ਜਰੀਆ ਹੁੰਦਾ ਇੱਕ ਦੂਜੇ ਦਾ, ਹੈ ਨਾ। ਜਿਵੇਂ ਹੁਣ ਜੇ ਇੱਥੇ ਅਸੀਂ ਬੈਠ ਕੇ ਗੱਲ ਕਰ ਰਹੇ ਹਾਂ ਤਾਂ ਇਹ ਸਟੇਜ ਕਿਸੇ ਨੇ ਲਾਈ ਹੈ, ਕਿਸੇ ਮਿਸਤਰੀ ਨੇ ਮੇਖਾਂ ਗੱਡੀਆਂ ਨੇ, ਤਾਂ ਅਸੀਂ ਇੱਥੇ ਬੈਠੇ ਹਾਂ। ਸੋ ਇਹ ਸਾਰਿਆਂ ਦਾ ਕੰਬੀਨੇਸ਼ਨ ਹੀ ਹੁੰਦਾ ਹੈ। ਸੇਮ ਹੀ ਜਦੋਂ ਆਰਟਿਸਟ ਨੂੰ ਕਿਸੇ ਨੂੰ ਅਸੀਂ ਪ੍ਰੈਜੈਂਟ ਕਰਦੇ ਹਾਂ, ਮੈਂ ਜਾਂ ਮੇਰੀ ਟੀਮ ਜਾਂ ਹੋਰ ਵੀ ਬਾਕੀ ਸਾਰੇ, ਉਹ ਕੰਬੀਨੇਸ਼ਨ ਹੀ ਹੁੰਦਾ। ਅਤੇ ਇੱਕ ਦੂਜੇ 'ਤੇ ਪ੍ਰਾਊਡ ਤਾਂ ਹੁੰਦਾ ਹੀ ਆ। ਜੇ ਮੈਂ ਤਰੱਕੀ ਕਰਦਾ ਤਾਂ ਮੇਰੇ ਆਰਟਿਸਟਾਂ ਨੂੰ, ਮੇਰੀ ਟੀਮ ਨੂੰ ਪ੍ਰਾਊਡ ਹੁੰਦਾ। ਜੇ ਮੇਰਾ ਕੋਈ ਆਰਟਿਸਟ ਤਰੱਕੀ ਕਰਦਾ, ਮੈਨੂੰ, ਮੇਰੀ ਟੀਮ ਨੂੰ ਉਹਦੇ 'ਤੇ ਪ੍ਰਾਊਡ ਹੁੰਦਾ। ਉਹ ਤਾਂ ਉਹ ਬੋਲ ਕੇ ਦੱਸਿਆ ਹੀ ਨਹੀਂ ਜਾ ਸਕਦਾ ਕਿ ਕਿੰਨੀ ਖੁਸ਼ੀ ਹੁੰਦੀ ਆ, ਖਾਸ ਕਰਕੇ ਉਦੋਂ ਜਦੋਂ ਜਿਵੇਂ ਸੋਚਿਆ ਹੋਵੇ ਉਵੇਂ ਹੁੰਦਾ ਹੋ ਰਿਹਾ ਹੋਵੇ।
ਜੀ। ਆਉਣ ਵਾਲਾ ਜਿਹੜਾ ਟੈਲੈਂਟ ਹੈ ਪੰਜਾਬੀ ਇੰਡਸਟਰੀ ਵਿੱਚ, ਉਸ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤੁਹਾਨੂੰ ਦੱਸਦਾ, ਜਿਹੜਾ ਹੁਣ ਆਉਣ ਵਾਲਾ ਟੈਲੈਂਟ ਆ ਨਾ, ਉਹ ਸਾਰੇ ਹੀ ਹੁਣ ਤਾਂ ਇੰਨੇ ਸਿਆਣੇ ਨੇ, ਇੰਟਰਨੈਟ ਕਰਕੇ, ਆਹ ਚੀਜ਼ਾਂ ਕਰਕੇ ਉਹ ਸਾਰੇ ਹੀ ਇੱਕ ਦੂਜੇ ਤੋਂ ਸਿੱਖਦੇ ਰਹਿੰਦੇ ਨੇ। ਹੁਣ ਵਾਲੇ ਨਵੇਂ ਜਵਾਕਾਂ ਲਈ ਤਾਂ ਬਹੁਤ ਈਜ਼ੀ ਆ ਹੁਣ। ਸੋ ਮੈਨੂੰ ਤਾਂ ਮੈਸੇਜ 'ਤੇ ਮੈਂ ਕੀ ਦਊਂਗਾ, ਮੈਂ ਤਾਂ ਇਹੀ ਕਹੂੰਗਾ ਵੀ ਤੁਸੀਂ ਜੋ ਜਿਵੇਂ ਦਾ ਸੋਚ ਲਓਗੇ ਉਵੇਂ ਦਾ ਸਭ ਕੁਛ ਹੋ ਜਾਊਗਾ। ਤੁਸੀਂ ਜੋ ਮਰਜ਼ੀ ਸੋਚ ਲਓ, ਪਰ ਉਹਦੇ ਲਈ ਤੁਹਾਨੂੰ ਲੱਗੇ ਰਹਿਣਾ ਪੈਣਾ, ਉਹਦੇ ਲਈ ਤੁਹਾਨੂੰ ਕੰਮ ਕਰਨਾ ਪੈਣਾ। ਦਿਲਜੀਤ ਹੋਣੀ ਜੇ ਮੈਟ ਗਾਲਾ ਪਹੁੰਚੇ ਨੇ, ਉਹ ਐਵੇਂ ਹੀ ਤਾਂ ਪਹੁੰਚ ਨਹੀਂ ਗਏ। ਉਹ ਜੇ 24 ਘੰਟਿਆਂ 'ਚੋਂ 17-18 ਘੰਟੇ ਦਿਨ ਰਾਤ 20-25 ਸਾਲਾਂ ਦੇ ਜੇ ਕੰਮ ਕਰ ਰਹੇ ਨੇ ਤਾਂ ਉੱਥੇ ਪਹੁੰਚੇ ਨੇ ਉਹ। ਉਹਦੇ ਲਈ ਤੁਹਾਨੂੰ ਮਿਹਨਤ ਤਾਂ ਕਰਨੀ ਪਊਗੀ। ਉਹਨਾਂ ਨੂੰ ਤੁਸੀਂ ਕਦੇ ਦੇਖਿਆ ਇੰਸਟਾਗ੍ਰਾਮ 'ਤੇ ਜਾਂ ਕਿਸੇ ਇੰਟਰਵਿਊ 'ਚ ਕਿ ਉਹ ਪਰਸਨਲ ਲਾਈਫ ਦੇ ਵਿੱਚ ਜੇ ਉਹ ਉਦਾਸ ਵੀ ਨੇ ਤਾਂ ਉੱਥੇ ਉਦਾਸ ਥੋੜ੍ਹੀ ਦਿਸੇ ਨੇ ਤੁਹਾਨੂੰ ਕਦੇ, ਉਹ ਹੱਸਦੇ ਹੀ ਦਿਖਦੇ ਨੇ। ਇਹ ਤੋਂ ਇਹੀ ਸਿੱਖਣ ਵਾਲੀਆਂ ਚੀਜ਼ਾਂ ਨੇ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।